ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ ਦਾ ਬ੍ਰੋਕਨ ਟੀਵੀ ਤੇ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਭਾਈ harjinder singh ਜੋ ਟਰੱਕ ਡਰਾਈਵਰ, ਜਿਸ ਦਾ ਅਮਰੀਕਾ ਦੇ ਵਿੱਚ ਐਕਸੀਡੈਂਟ ਹੋਇਆ, ਉਹਦੀ ਪੂਰੀ ਕਹਾਣੀ ਦੱਸਾਂਗੇ ਤੇ ਭਾਈ harjinder ਦੀ ਜਿਹੜੀ ਸਜ਼ਾ ਉਹ ਕਿੱਦਾਂ ਘੱਟ ਹੋ ਸਕਦੀ ਆ। harjinder singh ਦੇ ਪਿਤਾ ਜੀ ਦੀ ਮੌਤ ਕਰੋਨਾ ਕਾਲ ਦੇ ਦੌਰਾਨ ਹੋ ਗਈ ਸੀ ਤੇ harjinder singh ਦੇ ਜੋ ਮਾਤਾ ਜੀ ਨੇ ਅਤੇ ਉਹਨਾਂ ਦਾ ਸਾਰਾ ਹੀ ਪਰਿਵਾਰ ਹੈ, ਇਸ ਸਮੇਂ ਬਹੁਤ ਹੀ ਡੂੰਘੇ ਸਦਮੇ ਵਿੱਚ ਹੈ। ਮਾਤਾ ਜੀ ਦੀ ਇੰਨੀ ਬੁਰੀ ਹਾਲਤ ਹੈ ਕਿ ਉਹ ਚੰਗੀ ਤਰ੍ਹਾਂ ਬੋਲ ਤੱਕ ਵੀ ਨਹੀਂ ਸਕਦੇ। ਇਹ ਸਾਰੀ ਘਟਨਾ ਕਿਵੇਂ ਵਾਪਰੀ ਹੈ, ਇਹਦੇ ਬਾਰੇ ਅਸੀਂ ਦੱਸ ਰਹੇ ਹਾਂ। harjinder singh ਆਪਣਾ ਟਰੱਕ ਲੈ ਕੇ ਅਮਰੀਕਾ ਦੇ ਸ਼ਹਿਰ ਫਲੋਰੀਡਾ ਜਾ ਰਿਹਾ ਸੀ। ਉਸ ਤੋਂ ਇੱਕ ਗਲਤ ਯੂ ਟਰਨ ਵੱਜਣ ਕਾਰਨ ਕਾਰ ਐਕਸੀਡੈਂਟ ਹੋ ਗਿਆ ਸੀ, ਜਿਸ ਵਿੱਚ ਤਿੰਨ ਅਮਰੀਕਾ ਦੇ ਲੋਕਾਂ ਦੀ ਮੌਤ ਹੋ ਗਈ ਸੀ ਤੇ ਜਿਸ ਦੇ ਕਾਰਨ ਅਮਰੀਕਾ ਅਮਰੀਕਾ ਦੀ ਸਰਕਾਰ ਨੇ harjinder singh ਨੂੰ ਪੰਤਾਲੀ ਸਾਲ ਦੀ ਸਜ਼ਾ ਸੁਣਾ ਦਿੱਤੀ ਹੈ। ਸਜ਼ਾ ਕਾਰਨ ਉਸ ਦੀ ਸਾਰੀ ਉਮਰ ਹੀ ਜੇਲ੍ਹ ਵਿੱਚ ਲੰਘ ਜਾਵੇਗੀ। harjinder singh punjab ਤੋਂ ਆਪਣੀ ਸਾਰੀ ਜ਼ਮੀਨ ਜਾਇਦਾਦ ਵੇਚ ਕੇ ਅਮਰੀਕਾ ਆ ਗਿਆ ਸੀ। ਪਟੀਸ਼ਨ ਸਾਈਨ ਕਰਕੇ harjinder singh ਦੀ ਸਜ਼ਾ ਜਿਹੜੀ ਆ ਉਹ ਘੱਟ ਹੋ ਸਕਦੀ ਹੈ। ਸਜ਼ਾ ਘਟਾਉਣ ਵਾਸਤੇ ਪੰਜਾਹ ਲੱਖ ਪਟੀਸ਼ਨ ਸਾਈਨ ਕਰਨ ਦੀ ਜ਼ਰੂਰਤ ਹੈ ਤੇ ਹੁਣ ਤੱਕ ਇਕੱਤੀ ਬੱਤੀ ਲੱਖ ਦੇ ਕਰੀਬ ਆਪਣੇ ਲੋਕਾਂ ਨੇ ਉਸ ਪਟੀਸ਼ਨ ਤੇ ਸਾਈਨ ਕੀਤੇ ਹਨ। ਮੈਕਸੀਕੋ ਪੁਲਿਸ ਵੱਲੋਂ ਬੋਡੀ ਕੈਮ ਦੀ ਇੱਕ ਵੀਡੀਓ ਅਪਲੋਡ ਕੀਤੀ ਗਈ ਆ, ਜਿਸ ਵਿੱਚ ਵੱਡਾ ਮੁੱਦਾ ਇਹ ਆ ਕਿ ਉਸ video ਵਿੱਚ harjinder singh ਨੂੰ ਅੰਗਰੇਜ਼ੀ
In the this my ticket and the my license uh, how many year?
Um,
ਬੋਲਣ ਵਿੱਚ ਬਹੁਤ ਹੀ ਦਿੱਕਤ ਹੋ ਰਹੀ ਆ।
don't quote me on this. I think a, a ticket will stay anywhere from five to seven years depending.
ਇਸ ਕਰਕੇ America ਦੀ ਸਰਕਾਰ ਨੇ ਕਾਨੂੰਨ ਬਦਲ ਦਿੱਤਾ ਹੈ। ਹੁਣ ਜਿਹੜਾ ਡਰਾਈਵਿੰਗ ਲਾਇਸੈਂਸ ਬਣਾਉਣਾ ਪਵੇਗਾ ਅਮਰੀਕਾ ਦੇ ਵਿੱਚ, ਡਰਾਈਵਿੰਗ ਲਾਇਸੈਂਸ ਬਣਾਉਣ ਵੇਲੇ ਅੰਗਰੇਜ਼ੀ ਪੜ੍ਹਨੀ, ਲਿਖਣੀ ਅਤੇ ਬੋਲਣੀ ਬਹੁਤ ਹੀ ਜ਼ਰੂਰੀ ਕਰ ਦਿੱਤੀ ਗਈ ਹੈ। ਤੇ ਜੇ ਅੰਗਰੇਜ਼ੀ ਪੜ੍ਹਨੀ, ਲਿਖਣੀ, ਬੋਲਣੀ ਨਹੀਂ ਆਉਂਦੀ ਤਾਂ ਹੁਣ ਉਸ ਵਿਅਕਤੀ ਦਾ ਡਰਾਈਵਿੰਗ ਲਾਇਸੈਂਸ ਨਹੀਂ ਬਣੇਗਾ। ਬਾਈ harjinder singh ਲਈ ਵਾਹਿਗੁਰੂ ਪਰਮਾਤਮਾ ਅਕਾਲ ਪੁਰਖ ਅੱਗੇ ਅਰਦਾਸ ਬੇਨਤੀ ਕਰੋ ਕਿ ਉਸ ਵੀਰ ਦੀ ਸਜ਼ਾ ਘੱਟ ਹੋ ਜਾਵੇ ਅਤੇ ਜਿਹੜੀ ਪਟੀਸ਼ਨ ਹੈ ਇਹ ਵੱਧ ਤੋਂ ਵੱਧ ਸਾਈਨ ਕਰੋ ਅਤੇ ਪਟੀਸ਼ਨ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਬਾਈ ਦੀ ਸਜ਼ਾ ਘੱਟ ਹੋ ਜਾਵੇ।
ਤੇ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਆਪਣਾ ਚੈਨਲ ਸਬਸਕ੍ਰਾਈਬ ਅਤੇ ਫੋਲੋ ਕਰੋ। ਕਿਰਪਾ ਕਰਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਅਤੇ ਪਟੀਸ਼ਨ ਨੂੰ ਜ਼ਰੂਰ ਸ਼ੇਅਰ ਕਰੋ ਕਿ ਇਹ ਹੋਰ ਲੋਕਾਂ ਤੱਕ ਪਹੁੰਚ ਸਕੇ ਤੇ ਲੋਕ ਪਟੀਸ਼ਨ ਸਾਈਨ ਕਰ ਸਕਣ। ਸਤਿ ਸ੍ਰੀ ਅਕਾਲ।